ਬੋਲੇ ਸੋ ਨਿਹਾਲ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਸੀ ਬਲਾਕ, Hari Nagar, ਘੰਟਾ ਘਰ ਅੱਜ ਦਰਸ਼ਨ ਹੋਏ ਨੇ ਔਰ ਸਾਰੀ ਕਮੇਟੀ ਨੇ ਸਨਮਾਨ ਕੀਤਾ। ਬੜਾ ਬਹੁਤ ਬਹੁਤ ਧੰਨਵਾਦ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਮਕਾਨਾਂ ਚੋਂ, ਦੁਕਾਨਾਂ ਚੋਂ ਬਾਹਰ ਨਿਕਲ ਕੇ ਸਾਡਾ ਮਾਨ ਸਨਮਾਨ ਕਰ ਰਹੇ ਹੋ। ਇਹ ਗੁਰੂ ਦੀ ਕਿਰਪਾ ਹੈ। ਆ ਜਿਹੜੇ ਫੁੱਲ ਵਰਸ ਰਹੇ ਨੇ, ਇਹ ਗੁਰੂ ਦੀ ਕਿਰਪਾ ਹੈ। ਇਹ ਇਹਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ ਪਾਇਆ ਜਾ ਸਕਦਾ। ਇਹ ਪਿਆਰ ਹੈ, ਇਹ ਪਿਆਰ ਦਾ ਕੋਈ ਮੁੱਲ ਨਹੀਂ ਪਾਇਆ। ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਸੁਰਿੰਦਰ ਸੇਤੀਆ ਜੀ ਸਾਡੇ Hari Nagar ਤੋਂ ਉਮੀਦਵਾਰ ਨੇ ਔਰ ਆਉਣ ਵਾਲੀ ਪੰਜ ਤਰੀਕ ਨੂੰ ਤੁਸੀਂ ਫੈਸਲਾ ਕਰਨਾ ਹੈ ਕਿ ਤੁਹਾਡੇ ਘਰ ਦਾ ਖਰਚਾ ਜਿਹੜਾ ਉਹ ਕੌਣ ਕੰਟਰੋਲ ਕਰੂਗਾ, ਤੁਹਾਡੇ ਘਰ ਦਾ ਖਰਚਾ ਵਧਣ ਵਾਲਾ ਹੈ ਜਾਂ ਘਟਣ ਵਾਲਾ ਹੈ। ਕਿਉਂਕਿ ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਤੁਹਾਡੇ ਘਰ ਦੇ ਚੁੱਲ੍ਹਿਆਂ ਦੀ ਫਿਕਰ ਕਰਦੀਆਂ ਨੇ। ਬੱਚਿਆਂ ਦੀ ਪੜ੍ਹਾਈ ਹੋ ਗਈ, ਬਜ਼ੁਰਗਾਂ ਦਾ ਇਲਾਜ ਹੋ ਗਿਆ, ਮਾਵਾਂ ਭੈਣਾਂ ਦਾ ਫ੍ਰੀ ਸਫ਼ਰ ਹੋ ਗਿਆ। ਜੇ ਕੋਈ ਮੈਂ ਹਿਸਾਬ ਕਰੀਏ, ਕੋਈ ਫੈਮਿਲੀ, ਕੋਈ ਇੱਥੋਂ ਦੇ ਰਹਿੰਦੇ ਹੋਏ ਪਰਿਵਾਰ ਜੇ ਕੋਈ ਮੇਰੇ ਨਾਲ ਗੱਲ ਕਰਨਾ ਚਾਹਵੇ ਕਿ ਮੈਂ ਪੁੱਛਣਾ ਚਾਹੁੰਦਾ, ਇੱਥੇ ਸਾਡੇ ਕੋਲ ਪੈਨ ਪਿਆ ਜੀ, ਆ ਦੇਖੋ ਮੇਰੇ ਕੋਲ ਪਿਆ। ਕੀ ਨਾ ਕੀ ਨਾ ਤੁਸੀਂ ਇੱਥੇ ਰਹਿੰਦੇ ਹੋ? ਕੀ ਨਾਮ ਹੈ? ਅਮਰਪ੍ਰੀਤ, Hari Nagar ਚ ਰਹਿੰਦੇ। ਅੱਛਾ, Hari Nagar ਦੇ ਵਿੱਚ। ਸੋ ਦੇਖੋ, ਜੇ ਆਪਾਂ ਤੁਸੀਂ ਘਰ ਚਲਾਉਂਦੇ ਹੋ, ਆਬਵੀਅਸਲੀ ਮਾਵਾਂ ਭੈਣਾਂ ਘਰ ਚਲਾਉਂਦੀਆਂ ਨੇ, ਚੁੱਲ੍ਹੇ ਦਾ ਸਾਰਾ ਹਿਸਾਬ ਕਿਤਾਬ ਤੁਹਾਨੂੰ ਪਤਾ ਹੁੰਦਾ ਕਿ ਚੁੱਲ੍ਹਾ ਕਿਵੇਂ ਚੱਲਦਾ। ਮਰਦਾਂ ਨੂੰ ਓਨਾ ਨਹੀਂ ਪਤਾ ਹੁੰਦਾ, ਉਹਨਾਂ ਨੂੰ ਤਾਂ ਆ ਕੇ ਕਹਿਣਾ ਹੀ ਹੁੰਦਾ ਕਿ ਆਹ ਬਣਾ ਲਓ, ਆਹ ਬਣਾ ਲਓ, ਪਰ ਉਹ ਬਣਦਾ ਕਿਵੇਂ ਹੈ ਉਹ ਤੁਹਾਨੂੰ ਪਤਾ ਹੁੰਦਾ। ਸੋ ਦੇਖੋ, ਜੋ ਅਰਵਿੰਦ ਕੇਜਰੀਵਾਲ ਜੀ ਕਹਿ ਰਹੇ ਨੇ, ਜੇ ਆਪਾਂ ਹਿਸਾਬ ਲਾਈਏ ਕਿ ਮਹਿਲਾ ਸਨਮਾਨ ਯੋਜਨਾ 'ਚ ਇੱਕੀ ਸੌ ਰੁਪਈਆ ਤੁਹਾਨੂੰ ਜਿਹੜਾ ਉਹ ਮਿਲਣਾ, ਉਹ ਇਹ ਇਹ ਮੋਦੀ ਵਾਲਾ ਪੰਦਰਾਂ ਲੱਖ ਨਹੀਂ ਹੈਗਾ, ਇਹ ਇੱਕੀ ਸੌ ਕੇਜਰੀਵਾਲ ਵਾਲਾ ਮਿਲਣਾ ਹੀ ਮਿਲਣਾ। ਸੰਜੀਵਨੀ ਯੋਜਨਾ 'ਚ ਜਿੰਨੇ ਵੀ ਬਜ਼ੁਰਗ ਨੇ ਸੱਠ ਸਾਲ ਤੋਂ ਉੱਪਰ, ਉਹਨਾਂ ਦਾ ਇਲਾਜ ਬਿਲਕੁਲ ਫ੍ਰੀ ਹੈ। ਪਰ ਫਿਰ ਵੀ ਆਪਾਂ ਇਲਾਜ ਦਾ ਕੋਈ ਖਰਚਾ ਗਿਣ ਨਹੀਂ ਸਕਦੇ ਕਿ ਕਿੰਨਾ ਹੋ ਸਕਦਾ, ਰੱਬ ਨਾ ਕਰੇ ਕੋਈ ਭਿਆਨਕ ਬਿਮਾਰੀ ਹੋਵੇ, ਫਿਰ ਵੀ ਪੰਦਰਾਂ ਸੌ ਰੁਪਇਆ ਲਾ ਲੈਂਦੇ ਆਪਾਂ। ਮੁਹੱਲਾ ਕਲੀਨਿਕ ਜਾਂਦੇ ਹੋ? ਮੁਹੱਲਾ ਕਲੀਨਿਕ ਹੈਗੀ ਇੱਥੇ?
ਛੇ ਜਣੇ ਜਾਂਦੇ ਹੋ?
ਛੇ ਜਣੇ ਮਹੱਲਾ ਕਲੀਨਿਕ ਜਾਂਦੇ ਆ, ਛੇ ਜਣੇ।
ਛੇ ਜਣੇ ਜਾਂਦੇ ਹੋ, ਮਤਲਬ ਚਲੋ ਪਰਿਵਾਰ ਤੰਦਰੁਸਤੀ ਰਵੇ। ਜੇ ਵੈਸੇ ਵੀ ਲਾ ਲਈਏ, ਜੇ ਦੂਜੇ ਡਾਕਟਰ ਤੇ ਜਾਣਾ ਹੋਵੇ, ਪੰਜ ਸੌ ਰੁਪਏ ਤਾਂ ਕੱਲਾ ਫੀਸ ਹੀ ਲੈਂਦੇ ਆ ਸਲਾਹ ਦੇਣ ਦੀ, ਵੀ ਆਹ ਦਵਾਈ ਲਿਖਣੀ ਹੈ, ਫਿਰ ਦਵਾਈ ਲੱਗ ਹੈ, ਚਲੋ ਪੰਜ ਸੌ ਰੁਪਏ ਲਾ ਲੈਂਦੇ ਆ, ਛੇ ਇੰਟੂ ਪੰਜ ਸੌ ਤਿੰਨ ਹਜ਼ਾਰ ਰੁਪਏ ਹੋ ਗਿਆ। ਤੇ ਬੱਸ ਬੱਸ ਫ੍ਰੀ ਯਾਤਰਾ ਹੈ। ਪਹਿਲਾਂ ਪਹਿਲਾਂ ਇਹਨਾਂ ਤੋਂ ਪੈਸੇ ਲੈਂਦੇ ਸੀ, ਹੁਣ ਹੁਣ ਫ੍ਰੀ ਹੈ। ਬਾਪੂ ਜੀ ਵੀ ਨਾਲ ਜਾਂਦੇ, ਹਜ਼ਾਰ ਰੁਪਇਆ ਚਲੋ ਆਪਾਂ ਬਚ ਜਾਂਦਾ ਹੋਣਾ ਜਿਹੜਾ। ਤੇ ਸਰਕਾਰੀ ਬੱਚੇ ਸਰਕਾਰੀ ਸਕੂਲ 'ਚ ਨੇ, ਬੇਟਾ ਸਰਕਾਰੀ ਸਕੂਲ 'ਚ ਹੈ, ਤੇ ਪ੍ਰਾਈਵੇਟ ਦੀ ਫੀਸ ਜਿਹੜੀ ਹੈ ਉਹ ਸਰਕਾਰੀ ਉਹ ਕਿੰਨਾ ਬਚਦਾ ਹੈ? ਪੰਜ ਹਜ਼ਾਰ ਰੁਪਇਆ ਪਰ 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 ਮੰਥ। ਵਾਹ ਜੀ, ਪੰਜ ਹਜ਼ਾਰ ਰੁਪਇਆ, ਅਸੀਂ ਤਾਂ ਦੋ ਹਜ਼ਾਰ ਰੁਪਇਆ ਲਿਖਿਆ ਹੋਇਆ, ਪੰਜ ਹਜ਼ਾਰ ਰੁਪਇਆ ਪਰ ਮੰਥ ਹੋ ਗਿਆ ਜੀ। ਬਿਜਲੀ ਦੋ ਸੌ ਯੂਨਿਟ ਫ੍ਰੀ ਹੈ, ਤੇ ਬਿੱਲ ਜਿਹੜਾ ਕਿੰਨਾ ਘਟ ਗਿਆ ਜਾਂ ਜ਼ੀਰੋ ਆਉਂਦਾ ਜਾਂ ਕਿੰਨਾ ਘਟ ਗਿਆ? ਜ਼ੀਰੋ ਆਉਂਦਾ, ਜ਼ੀਰੋ ਆਉਂਦਾ ਤਾਂ ਬਿਜਲੀ ਹੋ ਗਈ। ਪਾਣੀ ਦਾ ਔਸਤ ਬਿੱਲ ਪਹਿਲਾਂ ਹਜ਼ਾਰ ਰੁਪਏ ਹੁੰਦਾ ਸੀ, ਜ਼ੀਰੋ। ਹੁਣ ਦੇਖੋ ਇੱਕੀ ਸੌ ਪਲੱਸ ਪੰਦਰਾਂ ਸੌ ਛੱਤੀ ਸੌ ਪਲੱਸ ਪੰਜ ਸੌ ਤਿੰਨ ਹਜ਼ਾਰ ਰੁਪਇਆ ਮੁਹੱਲਾ ਕਲੀਨਿਕ ਦਾ, ਛੱਤੀ ਸੌ ਤਿੰਨ ਹਜ਼ਾਰ ਛਿਆਹਠ ਸੌ, ਹਜ਼ਾਰ ਰੁਪਇਆ ਬੱਸ ਦਾ ਲਾ ਲਿਆ ਸਤੱਤਰ ਸੌ, ਤੇ ਸਰਕਾਰੀ ਸਕੂਲ ਦਾ ਪੰਜ ਹਜ਼ਾਰ ਰੁਪਇਆ ਪਰ ਮੰਥ ਦਾ, ਤਾਂ ਬਾਰ ਸਾਢੇ ਬਾਰਾਂ ਹਜ਼ਾਰ, ਸਾਢੇ ਬਾਰਾਂ ਤੋਂ ਮੁਫਤ ਬਿਜਲੀ ਦਾ ਚਾਰ ਪੰਜ ਹਜ਼ਾਰ, ਸਤਾਰਾਂ ਸਾਢੇ ਸਤਾਰਾਂ ਹਜ਼ਾਰ, ਪਾਣੀ ਦਾ ਹਜ਼ਾਰ ਸਾਢੇ ਅਠਾਰਾਂ ਹਜ਼ਾਰ, ਤੇ ਵਿਦਿਆਰਥੀਆਂ ਵਾਸਤੇ ਬੱਸ ਸਰਵਿਸ ਜਿਹੜੀ ਫ੍ਰੀ ਹੈ ਹਜ਼ਾਰ ਰੁਪਇਆ, ਮਤਲਬ ਬਾਈ ਤੇਈ ਹਜ਼ਾਰ ਰੁਪਇਆ ਤਾਂ ਸਿੱਧਾ ਮੈਂ ਇੱਥੇ ਗਿਣਤਾ ਤੇਈ। ਅੱਛਾ ਤੁਸੀਂ ਤਿੰਨ ਫੀਮੇਲੋਂ ਤਾਂ ਚਾਰ ਹਜ਼ਾਰ ਰੁਪਇਆ ਹੋਰ ਐਡ ਹੋਊਗਾ ਇਹ ਚ, ਤਾਂ ਸਤਾਈ ਹਜ਼ਾਰ ਅਠਾਈ ਹਜ਼ਾਰ ਰੁਪਇਆ ਹੋ ਗਿਆ, ਆਪਾਂ ਮੁੱਢਲਾ ਮੰਨ ਲਈ। ਹੁਣ ਜੇ ਤੁਸੀਂ ਝਾੜੂ ਵਾਲਾ ਬਟਨ ਦੱਬੋਗੇ ਅਠਾਈ ਹਜ਼ਾਰ ਰੁਪਇਆ ਮਹੀਨਾ ਤਾਂ ਤੁਹਾਡੇ ਘਰੇ ਪਹਿਲਾਂ ਹੀ ਬਚ ਗਿਆ, ਔਰ ਜੇ ਕਿਤੇ ਕਮਲ ਵਾਲਾ ਦੱਬ ਬੈਠੇ ਉਹਨਾਂ ਨੇ ਅਠਾਈ ਦਾ ਅਠਾਈ ਖੋਹ ਕੇ ਅਡਾਨੀਆਂ ਨੂੰ ਦੇ ਦੇਣਾ ਉਹਨਾਂ ਨੇ। ਇੱਕ ਤਰਫ ਇੱਕ ਪਾਸੇ ਪੰਜ ਤਰੀਕ ਨੂੰ ਫੈਸਲਾ ਕਰ ਲਿਓ, ਇੱਕ ਪਾਸੇ ਲੜਾਈ ਵਾਲੇ ਆ, ਇੱਕ ਪਾਸੇ ਪੜ੍ਹਾਈ ਵਾਲੇ ਆ, ਇੱਕ ਪਾਸੇ ਤੁਹਾਡੇ ਪੈਸੇ ਨੂੰ ਲੈ ਕੇ ਆਪਣੇ ਦੋਸਤਾਂ ਨੂੰ ਪਾਲਣ ਵਾਲੇ ਆ, ਤੇ ਇੱਕ ਪਾਸੇ ਆਪਕੇ ਪੈਸੇ ਕੋ ਆਪਕੀ ਜੇਬ ਮੇਂ ਹੀ ਡਾਲਣ ਵਾਲੇ हैं। ਬਸ ਆ ਫਰਕ ਹੈ।
ਅਠਾਈ ਹਜ਼ਾਰ ਪਰ ਮੰਥ ਲਾ ਲਓ ਸਾ। ਹੁਣ ਇਹ ਹੋ ਸਕਦਾ ਤੁਹਾਨੂੰ ਦੋ ਹਜ਼ਾਰ ਚਾਰ ਹਜ਼ਾਰ ਰੁਪਇਆ ਦੇ ਦੇਣ ਵੀ ਇੱਕ ਵਾਰੀ ਵੋਟ ਪਾ ਦਿਓ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ ਪੰਜ ਸਾਲ ਵੇਚੂਗਾ, ਇਹ ਵੀ ਦੇਖ ਲਿਓ, ਠੀਕ ਹੈ ਨਾ? ਉਸ ਤੋਂ ਬਾਅਦ ਉਹ ਤੁਹਾਡੇ, ਜੇ ਤੁਸੀਂ ਪੈਸੇ ਲੈ ਕੇ ਵੋਟ ਪਾਤੀ, ਚਾਰ, ਚਲੋ ਉਹਨੇ ਤਿੰਨ ਹਜ਼ਾਰ ਰੁਪਇਆ ਵੋਟ ਦੇਤਾ, ਪੰਜ ਜਾਣੇ ਪੰਦਰਾਂ ਹਜ਼ਾਰ ਦੇਤਾ, ਉਸ ਤੋਂ ਬਾਅਦ ਤੁਸੀਂ ਕਿਸੇ ਕੰਮ ਗਏ, ਉਹ ਕਹੂਗਾ ਜੀ ਪੰਜ ਲੱਖ ਰੁਪਇਆ ਲੱਗੂਗਾ। ਉਹ ਤੁਸੀਂ ਕਹੋਗੇ ਜੀ ਅਸੀਂ ਤੁਹਾਨੂੰ ਵੋਟ ਪਾਈ ਸੀ। ਉਹ ਕਹੂਗਾ ਜੀ ਜਿਸ ਵੇਲੇ ਤੁਸੀਂ ਵੋਟ ਪਾਈ ਸੀ, ਉਸੇ ਤੁਸੀਂ ਰੇਟ ਤਿੰਨ ਹਜ਼ਾਰ ਰੁਪਇਆ ਰੱਖਿਆ ਸੀ, ਅੱਜ ਕੱਲ ਸਾਡਾ ਰੇਟ ਡੇਢ ਲੱਖ ਰੁਪਇਆ, ਪੰਜ ਲੱਖ ਰੁਪਇਆ ਚੱਲ ਰਿਹਾ, ਕੀ ਕਰਨਾ? ਠੀਕ ਹੈ ਨਾ? ਸੋ ਭੈਣੇ, ਬਹੁਤ ਬਹੁਤ ਧੰਨਵਾਦ। ਘਰ ਵਸਦਾ ਰਵੇ, ਚੁੱਲ੍ਹਾ ਚੱਲਦਾ ਰਵੇ, ਤਰੱਕੀਆਂ ਹੁੰਦੀਆਂ ਰਹਿਣ। ਆਹੀ ਦੱਸਣ ਆਇਆ ਕਿ ਕੇਜਰੀਵਾਲ ਆਈਆਰਐਸ ਅਫਸਰ ਹੈ, ਹਿਸਾਬ ਕਿਤਾਬ ਲਾ ਕੇ ਆ ਪਿਆ ਹਿਸਾਬ ਦਿੱਲੀ ਵਾਲਿਆਂ ਦਾ ਕਿ ਅਠਾਈ ਉਨੱਤੀ ਹਜ਼ਾਰ ਰੁਪਇਆ ਜੇ bjp ਨੇ ਤੁਹਾਡੇ ਤੋਂ ਪਰ ਮੰਥ ਖੋਹ ਲਿਆ, ਦਿੱਲੀ 'ਚ ਰਹਿਣਾ ਮੁਸ਼ਕਲ ਹੋ ਜਾਊਗਾ। ਦਿੱਲੀ 'ਚ ਅਠਾਈ ਉਨੱਤੀ ਹਜ਼ਾਰ ਰੁਪਇਆ ਇੱਕ ਮਹੀਨੇ ਦਾ। ਹਾਂ, ਆ ਲੈ ਲਓ। ਹਾਂ ਅਮਨ, ਮੈਂ ਜਾਣਦਾ ਜਾਣਦਾ ਜੀ, ਐਮਐਲਏ ਸਾਹਿਬ ਨਾਲ ਨੇ ਸਾਡੇ, Hari Nagar ਤੋਂ ਪੁਰਾਣੇ ਆਏ, ਸਾਡੇ ਮਿੱਤਰ ਨੇ। ਹਾਂ ਹਾਂ, ਜਸਦੀਪ ਭਾਈ ਸਾਡੇ ਨਾਲ ਪੰਜਾਬ 'ਚ ਵੀ ਰਹੇ, ਪੰਜਾਬ 'ਚ ਬਹੁਤ ਪ੍ਰਚਾਰ ਕੀਤਾ ਜਗਦੀਪ ਹੋਰੀ। ਸੋ ਬਹੁਤ ਬਹੁਤ ਧੰਨਵਾਦ ਹੈ ਸੁਰਿੰਦਰ ਸੇਤੀਆ ਜੀ। ਸਾਰੇ ਮਿਲ ਕੇ ਚੱਲੀਏ, ਆਪਾਂ ਨੇ ਘਰਾਂ ਦੀ ਤਰੱਕੀ ਕਰਾਉਣੀ ਹੈ। ਇਹ ਆਪਣੇ ਘਰਾਂ ਬਾਰੇ ਸੋਚਦੇ ਆ, ਅਸੀਂ ਤੁਹਾਡੇ ਘਰਾਂ ਬਾਰੇ ਸੋਚਦੇ ਆ, ਬਸ ਆਹ ਫਰਕ ਆ ਬਸ। ਪੰਜਾਬ 'ਚ ਵੀ ਇਦਾਂ ਹੀ ਕਰ ਰਹੇ ਆ, ਫੋਨ ਕਰਕੇ ਪੁੱਛ ਲਿਓ, ਪੰਜਾਬ 'ਚ ਵੀ ਨੱਬੇ ਪਰਸੈਂਟ ਘਰਾਂ 'ਚ ਬਿਜਲੀ ਫ੍ਰੀ ਹੈ। ਪੰਜਾਹ ਹਜ਼ਾਰ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ ਪੌਣੇ ਤਿੰਨ ਸਾਲ 'ਚ। ਫੋਨ ਕਰਕੇ ਪੁੱਛ ਲਿਓ ਕਿਸੇ ਦਾ ਇੱਕ ਰੁਪਈਆ ਵੀ ਲੱਗਿਆ ਹੋਵੇ। ਦੋ ਦੋ ਐਮਐਲਏ ਨਾਲ ਚੱਲ ਰਹੇ ਹਨ। ਹਾਂ, ਬਸ ਬਸ ਬਸ, ਇਹ ਇਹ ਸਾਡੀ ਪਾਰਟੀ ਦਾ ਇੱਕ ਚੰਗਾ ਸੰਕੇਤ ਹੈ ਕਿ ਸਾਡੇ ਨਾਲ ਸਾਡੇ ਜਿਹੜੇ, ਆਪਾਂ ਕੋਈ ਲੜਾਈ ਪੜਾਈ ਵਾਲੇ ਨਹੀਂ, ਆਪਾਂ ਕੋਈ ਪੈਸੇ ਕਮਾਉਣ ਵਾਲੇ ਨਹੀਂ, ਠੀਕ ਹੈ ਨਾ? ਉਹ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਹੀ ਮਿਹਰਾਂ ਇੰਨੀਆਂ ਕੀਤੀਆਂ ਹੋਈਆਂ, ਦੁਨੀਆ ਭਰ 'ਚ ਨਾਮ ਚੱਲਦਾ। ਉਸ ਤੋਂ ਬਾਅਦ ਹੋਰ ਕੀ ਕੀ ਪ੍ਰਮਾਤਮਾ ਨੂੰ ਹੋਰ ਕੀ ਮੰਗ ਲਈ ਉਹ ਤੋਂ? ਆਹ ਫੁੱਲ, ਮੈਂ ਤਾਂ ਸੋਚਦਾ ਉਹਨਾਂ ਕੋਈ ਪੁਰਾਣੇ ਜਨਮਾਂ ਦਾ ਪੁੰਨ ਹੀ ਹੈ ਜਿਹੜਾ ਪੱਗ ਭਰੀ ਪਈ ਹੈ ਫੁੱਲਾਂ ਨਾਲ, ਗੱਡੀ ਭਰੀ ਪਈ ਹੈ। ਦੂਜੇ ਪਾਸੇ ਉਹ bjp ਵਾਲੇ ਨੇ, ਕਾਂਗਰਸ ਵਾਲੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਪੂਰੀਆਂ ਜਾਂ ਲੈ ਗਏ ਕਦੀ। ਇਮਾਨਦਾਰੀ ਬਸ। ਨਹੀਂ, ਗੁਰੂ ਨੇ ਸੱਚ ਦਾ ਸੁਨੇਹਾ ਦਿੱਤਾ। ਗੁਰੂ ਸਾਹਿਬ ਤਾਂ ਲਿਖਦੇ ਹੀ ਸੱਚ, ਨਾਨਕ ਬਸ ਗੁਰੂ ਨਾਨਕ ਜਿੱਥੇ ਆ ਗਿਆ ਸਮਝ ਲਓ ਸੱਚ, ਠੀਕ ਹੈ ਨਾ? ਸੋ ਨਾਨਕ ਸਾਹਿਬ ਨੇ ਹਾਂ, ਉਹ ਲੜਾਉਂਦੇ ਆ ਨਫ਼ਰਤ ਚ। ਹਾਂ, ਆਪਾਂ ਦੇਖੋ, ਬੜੀ ਅੱਛੀ ਗੱਲ ਮੁੰਡੇ ਨੇ ਕਹੀ ਹੈ ਕਿ ਕੇਜਰੀਵਾਲ ਨੇ ਸਾਡੇ ਜਵਾਕਾਂ ਨੂੰ ਕਾਪੀਆਂ ਤੇ ਪੈਨਸਲਾਂ ਦੇਣੀਆਂ ਨੇ, ਉਹਨਾਂ ਨੇ ਸਾਨੂੰ ਲਾਠੀਆਂ ਤਲਵਾਰਾਂ ਦੇਣੀਆਂ ਨੇ ਵੀ ਲੜੋ ਆਪਸ ਚ, ਵੱਢੋ ਇੱਕ ਦੂਜੇ ਨੂੰ। ਸੋ ਅਸੀਂ ਨਫ਼ਰਤ ਦੀ ਰਾਜਨੀਤੀ। ਬਹੁਤ ਵਧੀਆ ਗੱਲ ਕਰੀ ਹੈ ਬਾਈ ਜੀ। ਹਾਂ ਹਾਂ, ਗ੍ਰੰਥੀ ਸਿੰਘ ਸਾਡੇ, ਉਹਨਾਂ ਦੀ ਅਨਾਉਂਸਮੈਂਟ ਹੋਈ ਹੈ, ਪੁਜਾਰੀਆਂ ਦੀ ਅਨਾਉਂਸਮੈਂਟ। ਅਸੀਂ ਜੋ ਕਹਿੰਦੇ ਆ ਉਹ ਕਰਦੇ ਆ, ਨਹੀਂ ਤਾਂ ਕਹਿੰਦੇ ਹੀ ਨਹੀਂ, ਨਹੀਂ ਕਹਿੰਦੇ ਨਹੀਂ। ਅਸੀਂ ਇਹਨਾਂ ਵਾਂਗੂ ਨਹੀਂ ਹੈਗੇ। ਮੈਂ ਮੈਂ ਕੀ ਕੀਤਾ, ਮੈਂ ਨਾ ਕੁਝ ਮੁੰਡੇ ਸਾਡੇ ਨਾਲ ਜਿਹੜੇ ਸੀ ਉਹਨਾਂ ਨੂੰ ਨਾ ਭੇਜ ਦਿੰਦਾ ਉਹਨਾਂ ਪਬਲਿਕ 'ਚ। ਮੈਂ ਕਈ ਵਾਰੀ ਲੋਕੀ ਮੇਰੇ ਮੂੰਹ ਤੇ ਨਹੀਂ ਦੱਸਦੇ, ਪ੍ਰਭਾਵ ਪੈ ਜਾਂਦਾ ਵੀ ਸ਼ਾਇਦ ਉਹ ਦਿਲ ਦੀ ਗੱਲ ਨਾ ਦੱਸਣ। ਆਮ ਜਦੋਂ ਗੱਲਾਂ ਕਰਦੇ ਆ ਲੋਕ ਉਦੋਂ ਮੈਂ ਕਿਹਾ ਵੀ ਇਹ ਪੁੱਛੀ ਲੋਕਾਂ ਨੂੰ ਵੀ ਤੁਹਾਨੂੰ ਇੱਕੀ ਸੌ ਤੇ ਜ਼ਿਆਦਾ ਯਕੀਨ ਹੈ ਜਾਂ ਪੱਚੀ ਸੌ ਤੇ? ਨੜਿਨਵੇਂ ਪਰਸੈਂਟ ਕਹਿੰਦੇ ਇੱਕੀ ਸੌ ਤੇ ਯਕੀਨ ਹੈ, ਪੱਚੀ ਸੌ ਵਾਲੇ ਸਾਡਾ ਪੰਦਰਾਂ ਲੱਖ ਮੁੱਕਰ ਚੁੱਕੇ ਆ ਪਹਿਲਾਂ। ਆਪਸ ਚ ਸ਼ਗਨ ਤਾਂ ਆਪਣੇ ਇੱਕੀ ਸੌ ਪਾਇਆ ਹਨਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਔਰ ਇੰਨੀ ਮੁਕੱਦਸ ਪਵਿੱਤਰ ਜਗ੍ਹਾ ਦੇ ਸਾਹਮਣੇ ਖੜ ਕੇ ਆਪਾਂ ਗੱਲਾਂ ਕੀਤੀਆਂ, ਝੂਠ ਨਹੀਂ ਬੋਲਦੇ। ਇੰਨਾ ਮਾਨ ਸਨਮਾਨ ਤੁਸੀਂ ਜਗਦੀਪ ਹੋਰੀ ਕਰਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਬੋਲੇ ਸੋ ਨਿਹਾਲ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਹੱਸਦੇ ਰਹੋ, ਤਰੱਕੀਆਂ ਕਰੋ, ਤੰਦਰੁਸਤੀ ਰਹਿਣ। ਬਹੁਤ ਬਹੁਤ ਧੰਨਵਾਦ।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
केजरीवाल फिर लाएंगे, केजरीवाल फिर लाएंगे, केजरीवाल।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
उनके रोके ये नहीं रुकता, चलता रहता अपनी चाल। सामने वाले शोर मचाएं, कर ले चाहे जितना बवाल, मगर
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
दिल्ली की जनता के काम करता है बस अपना केजरीवाल।
दिल्ली में बिजली पानी मुफ्त रख,
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
का ध्यान रखता है, दिल्ली का रखे ख्याल, फिर लाएंगे केजरीवाल, फिर लाएंगे केजरीवाल, फिर
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
केजरीवाल, फिर लाएंगे केजरीवाल, फिर लाएंगे केजरीवाल।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
उनके रोके ये नहीं रुकता, चलता रहता अपनी चाल। सामने वाले शोर मचाएं, कर ले चाहे जितना बवाल, मगर
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
दिल्ली की जनता के काम करता है बस अपना केजरीवाल। दिल्ली में बिजली पानी मुफ्त रख,
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
का ध्यान रखता है, दिल्ली का रखे ख्याल, फिर लाएंगे केजरीवाल, फिर लाएंगे केजरीवाल, फिर
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
केजरीवाल, फिर लाएंगे केजरीवाल, फिर लाएंगे केजरीवाल।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
उनके रोके ये नहीं रुकता, चलता रहता अपनी चाल। सामने वाले शोर मचाएं, कर ले चाहे जितना बवाल, मगर।
पंजाब के हरमन प्यारे मुख्य।